ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਵਿੱਚ ਚਿੱਟੇ ਨਸ਼ੇ ਨਾਲ ਫੜੀ ਗਈ ਕਾਲੀ ਥਾਰ ਵਾਲੀ police head constable Amandeep Kaur ਦੇ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ ਹੈ। ਅਮਨਦੀਪ ਕੌਰ ਜੋ ਅਹਿਮ ਖੁਲਾਸੇ ਹੋਏ ਨੇ, ਨਸ਼ਾ ਕਦੋਂ ਤੋਂ ਵੇਚਣਾ ਸ਼ੁਰੂ ਕੀਤਾ ਉਸਨੇ ਤੇ ਕਿੰਨੀ ਪ੍ਰਾਪਰਟੀ ਬਣਾਈ ਹੈ ਤੇ ਉਹ ਕਿਹੜੇ-ਕਿਹੜੇ ਅਧਿਕਾਰੀਆਂ ਦੇ ਸੰਪਰਕ ਵਿੱਚ ਸੀ ਤੇ ਕਿਹੜੇ ਵੱਡੇ ਅਫਸਰ ਦੇ ਨਾਲ ਉਸਦਾ ਸਾਂਝ ਸੀ, ਜੋ ਨਸ਼ੇ ਦੀ ਵਟਕ ਹੁੰਦੀ ਸੀ ਉਸ ਅਫਸਰ ਦੇ ਖਾਤੇ ਦੇ ਵਿੱਚ ਉਹ ਟਰਾਂਸਫਰ ਕਰਦੀ ਸੀ। ਚੰਡੀਗੜ੍ਹ ਦੇ ਵਿੱਚ ਉਹ ਪੁਲਿਸ ਅਫਸਰ ਜਿਸ ਦੇ ਖਾਤੇ ਨੂੰ ਹੁਣ ਖੰਗਾਲਿਆ ਜਾ ਰਿਹਾ ਹੈ। ਸੋ ਕਿਹੜਾ ਅਫਸਰ ਹੈ ਉਹ, ਕਿੰਨੇ ਕਰੋੜਾਂ ਰੁਪਈਆਂ ਦਾ ਲੈਣ ਦੇਣ ਹੋਇਆ ਉਸਦੇ ਖਾਤੇ ਦੇ ਵਿੱਚ। ਸੋ ਬਹੁਤ ਵੱਡੇ ਖੁਲਾਸੇ ਹੋਏ ਨੇ, ਜਿਸ ਵਿੱਚ ਪੂਰੀ ਪੰਜਾਬ ਪੁਲਿਸ ਜੋ ਖਾਕੀ ਵਰਦੀ ਏ ਉਹ ਸ਼ਰਮਸਾਰ ਹੋ ਰਹੀ ਏ। ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਹਿੰਦੇ ਨੇ ਕਿ ਪੁਲਿਸ ਦੇ ਵਿੱਚ ਕੁਝ ਕਾਲੀਆਂ ਭੇਡਾਂ ਹੈ ਨੇ, ਪਰ ਉਹ ਕਾਲੀਆਂ ਭੇਡਾਂ ਜੇ ਹੈ ਨੇ ਤਾਂ ਫਿਰ ਉਹਨਾਂ ਨੂੰ ਕਿਉਂ ਨਹੀਂ ਕੱਢਿਆ ਜਾ ਰਿਹਾ? ਜੋ ਅਮਨਦੀਪ ਕੌਰ ਦੇ ਫੜਨ ਤੋਂ ਬਾਅਦ ਹੁਣ ਇਹਨਾਂ ਦੇ ਉੱਪਰ ਐਕਸ਼ਨ ਲਿਆ ਜਾਵੇਗਾ ਜਾਂ ਨਹੀਂ? ਜੋ ਕਿ ਅਮਨਦੀਪ ਕੌਰ ਦਾ ਨਸ਼ੇ ਦੇ ਵਿੱਚ ਨੈਟਵਰਕ ਸੀ, ਅੰਮ੍ਰਿਤਸਰ ਤੋਂ ਲੈ ਕੇ ਫਾਜ਼ਿਲਕਾ ਤੱਕ ਔਰ ਫਾਜ਼ਿਲਕਾ ਤੋਂ ਲੈ ਕੇ ਬਠਿੰਡੇ ਤੱਕ, ਮਾਨਸਾ ਤੱਕ ਔਰ ਉਸ ਤੋਂ ਬਾਅਦ ਸਰਸਾ ਹਰਿਆਣੇ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਬਹੁਤ ਵੱਡਾ ਨੈਟਵਰਕ ਸੀ ਔਰ ਉਹ ਕਾਲੀ ਥਾਰ ਦੇ ਵਿੱਚ ਵਰਦੀਧਾਰੀ ਹੋ ਕੇ ਘੁੰਮਦੀ ਸੀ ਔਰ ਕਿਸੇ ਦਾ ਡਰ ਨਹੀਂ ਸੀ ਉਸਨੂੰ, ਜਦੋਂ ਕਿ ਨਾਕਿਆਂ ਦੇ ਉੱਪਰ ਉਹ ਆਪਣੇ ਪੂਰੀ ਤਾਕਤ ਦੇ ਨਾਲ ਲੰਘ ਜਾਂਦੀ ਸੀ, ਜੋ ਉਸਦੀ ਕਾਲੀ ਥਾਰ ਦੇ ਵਿੱਚ ਚਿੱਟਾ ਨਸ਼ਾ ਹੁੰਦਾ ਸੀ। ਸੋ ਉਸ ਦਿਨ ਬਦਕਿਸਮਤੀ ਨਾਲ ਨਵਾਂ ਅਫਸਰ ਉੱਥੇ ਜਾਂਦਾ ਹੈ, ਐਸ ਪੀ ਨਰਿੰਦਰ ਸਿੰਘ, ਜਿਹੜਾ ਕਿ ਉਸ ਕਾਲੀ ਥਾਰ ਨੂੰ ਰੋਕ ਕੇ ਤਲਾਸ਼ੀ ਕਰਦਾ ਹੈ ਤੇ ਉਹ ਸਾਰੇ ਖੁਲਾਸੇ ਹੁੰਦੇ ਨੇ। ਲੇਕਿਨ ਉਸ ਵਕਤ ਵੀ ਉਹ ਇਹੀ ਗੱਲ ਕਹਿ ਰਹੀ ਸੀ ਕਿ ਮੈਨੂੰ ਇੱਕ ਵਾਰੀ ਫੋਨ ਕਰ ਲੈਣ ਦਿਓ। ਉਹ ਫੋਨ ਕਿਸ ਨੂੰ ਕਰਨਾ ਸੀ ਉਸਨੇ? ਜੇਕਰ ਉਹ ਫੋਨ ਕਰ ਲੈਂਦੀ ਤਾਂ ਫਿਰ ਐਸ ਪੀ ਨਰਿੰਦਰ ਸਿੰਘ ਦੇ ਵੱਸ ਦੀ ਵੀ ਗੱਲ ਨਹੀਂ ਰਹਿਣੀ ਸੀ, ਫਿਰ ਇਹ ਸਾਰਾ ਦਾ ਸਾਰਾ ਮਾਮਲਾ ਢੱਕਿਆ ਜਾਣਾ ਸੀ। ਪਰ ਉਹ ਫੋਨ ਨਹੀਂ ਕਰਨ ਦਿੱਤਾ। ਉਹ ਉਸ ਅਫਸਰ ਨੂੰ ਫੋਨ ਹੋਣਾ ਸੀ ਜਿਸ ਅਫਸਰ ਦੇ ਖਾਤੇ ਵਿੱਚ ਪੈਸੇ ਜਾਣੇ ਸੀ। ਇਹ ਨਸ਼ਾ ਜਿਸ ਅਫਸਰ ਨੇ ਭੇਜਿਆ ਸੀ, ਉਹ ਕਿਸ ਨੂੰ ਦੇਣਾ ਸੀ, ਉਹ ਪੰਜਾਬ ਪੁਲਿਸ ਦਾ ਵੱਡਾ ਅਫਸਰ ਸੀ। ਸੋ ਇਸ ਨੂੰ ਲੈ ਕੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਹੁਣ ਜਾਂਚ ਕਰ ਰਹੀ ਹੈ, ਜੋ ਕਿ ਦੂਸਰੇ ਪਾਸੇ ਨਾਰਕੋਟਿਕ ਬੋਰਡ ਵੀ ਇਸ ਨੂੰ ਜਾਂਚ ਕਰਨ ਵਾਸਤੇ ਕਹਿ ਰਿਹਾ, ਕਿਉਂਕਿ ਕੇਂਦਰ ਸਰਕਾਰ ਦੇ ਵੱਲ ਏਜੰਸੀ ਜਿਹੜੀ ਹੈ ਉਹ ਵੀ ਪੰਜਾਬ ਦੇ ਉੱਪਰ ਜੋ ਇਹ ਨਸ਼ੇ ਵੱਧ ਰਹੇ ਨੇ, ਪੰਜਾਬ ਵਿੱਚ ਵੱਡੇ ਲੀਡਰਾਂ ਦੇ ਨਾਲ ਔਰ ਅਧਿਕਾਰੀਆਂ ਦੇ ਨਾਲ ਇਹ ਨਸ਼ੇ ਦੀਆਂ ਤਾਰਾਂ ਜੁੜੀਆਂ ਹੋਈਆਂ ਨੇ, ਜਿਸ ਨੂੰ ਲੈ ਕੇ ਕੇਂਦਰ ਸਰਕਾਰ ਵੀ ਪੰਜਾਬ ਦੇ ਉੱਪਰ ਪੂਰੀ ਤਰ੍ਹਾਂ ਚੌਕਸ ਹੋ ਗਈ ਹੈ। ਕੇਂਦਰ ਸਰਕਾਰ ਦੇ ਵੱਲੋਂ ਆਪਣੀਆਂ ਏਜੰਸੀਆਂ ਨੂੰ ਪੰਜਾਬ ਦੇ ਵਿੱਚ ਕੰਮ ਕਰਨ ਵਾਸਤੇ ਛੋਟ ਦਿੱਤੀ ਜਾ ਰਹੀ ਹੈ। ਸੋ ਦੂਸਰੇ ਪਾਸੇ ਹੁਣ ਅਮਨਦੀਪ ਕੌਰ ਨੂੰ ਭਾਵੇਂ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਬਾਈ ਅਪ੍ਰੈਲ ਤੱਕ, ਉਸ ਤੋਂ ਪਹਿਲਾਂ ਕਿ ਉਹਨਾਂ ਦਾ ਸਾਥੀ ਬ ਬਲਵਿੰਦਰ ਸਿੰਘ ਉਰਫ ਸੋਨੂ ਨੂੰ ਗ੍ਰਿਫਤਾਰ ਕੀਤਾ ਜਾਵੇ।
ਬਲਵਿੰਦਰ ਸਿੰਘ ਉਰਫ ਸੋਨੂ ਤੋਂ ਹੋਰ ਵੀ ਅਹਿਮ ਖੁਲਾਸੇ ਹੋਣੇ ਨੇ, ਜੋ ਸਾਹਮਣੇ ਆ ਰਿਹਾ ਕਿ ਬਲਵਿੰਦਰ ਸਿੰਘ ਉਰਫ ਸੋਮੂ ਸੋਨੂ ਦੀ ਪੈੜ ਨੱਪੀ ਜਾ ਰਹੀ ਹੈ। ਪੰਜਾਬ ਪੁਲਿਸ ਬਹੁਤ ਜਲਦੀ ਉਸ ਨੂੰ ਗ੍ਰਿਫਤਾਰ ਕਰਕੇ ਜੋ ਫਿਰ ਸਾਹਮਣੇ ਬਿਠਾ ਕੇ ਅਮਨਦੀਪ ਤੇ ਸੋਨੂ ਨੂੰ ਆਪਸ ਵਿੱਚ ਪੁੱਛਤਾਛ ਹੋਵੇਗੀ ਕਿ ਇਹ ਨਸ਼ਾ ਕਿਸ ਦੇ ਕਹਿਣ ਤੇ ਆਉਂਦਾ ਸੀ ਔਰ ਕਿੱਥੋਂ ਲਿਆ ਜਾਂਦਾ ਸੀ। ਹੁਣ ਜਿਹੜਾ ਅਸਲ ਇਹੀ ਬਣਿਆ ਹੋਇਆ ਕਿ ਇਹ ਨਸ਼ਾ ਲੈ ਕੇ ਕਿੱਥੋਂ ਆਉਂਦੀ ਸੀ, ਜੋ ਪੁਲਿਸ ਵੱਲੋਂ ਅਜੇ ਤੱਕ ਉਸ ਦੇ ਖੁਲਾਸੇ ਨਹੀਂ ਕੀਤੇ ਜਾ ਰਹੇ। ਜੋ ਪੁਲਿਸ ਕਹਿ ਰਹੀ ਹੈ ਕਿ ਇਨਵੈਸਟੀਗੇਸ਼ਨ ਪਾਰਟ ਹੈ ਔਰ ਇਹ ਇਨਵੈਸਟੀਗੇਸ਼ਨ ਪਾਰਟ ਅਸੀਂ ਸੋਸ਼ਲ ਮੀਡੀਆ ਤੇ ਸਾਂਝਾ ਨਹੀਂ ਕਰ ਸਕਦੇ, ਕਿਉਂਕਿ ਇਸ ਵਿੱਚ ਸਾਰੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਫੇਲ ਹੁੰਦੀ ਹੈ। ਜਿਸ ਨੂੰ ਲੈ ਕੇ ਸੋਨੂ ਨੂੰ ਫੜਨ ਤੋਂ ਬਾਅਦ ਇਹ ਸਾਰਾ ਜਿਹੜਾ ਕਿ ਅਸੀਂ ਇੱਕ ਚਲਾਨ ਪੇਸ਼ ਕਰਾਂਗੇ, ਉਸ ਤੋਂ ਬਾਅਦ ਜੋ ਸਾਰਿਆਂ ਦੇ ਸਾਹਮਣੇ ਆ ਜਾਵੇਗਾ ਕਿ ਇਹ ਨਸ਼ਾ ਕਿੱਥੋਂ ਆਉਂਦਾ ਸੀ ਔਰ ਇਸ ਨਾਲ ਕਿਹੜੇ-ਕਿਹੜੇ ਲੋਕ ਜੁੜੇ ਹੋਏ ਸੀ, ਕਿਹੜੇ ਲੀਡਰ ਸੀਗੇ ਤੇ ਕਿਹੜੇ ਅਫਸਰ ਸੀ। ਦੂਸਰੇ ਪਾਸੇ ਇੱਕ ਆਡੀਓ ਵਾਇਰਲ ਹੋ ਰਹੀ ਹੈ ਪੰਜਾਬ ਪੁਲਿਸ ਦੇ ਉਸ ਆਈਪੀਐਸ ਅਧਿਕਾਰੀ ਦੀ। ਉਹ ਆਈਪੀਐਸ ਅਫਸਰ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਕ੍ਰਾਈਮ ਕਰਵਾਉਣਾ ਚਾਹੁੰਦਾ ਹੈ, ਉਹ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਨਸ਼ਾ ਫੈਲਾ ਰਿਹਾ ਹੈ, ਉਸ ਆਈਪੀਐਸ ਅਫਸਰ ਦੀ ਜੋ ਆਡੀਓ ਵਾਇਰਲ ਹੋਈ ਹੋਈ ਹੈ ਉਹ ਵੀ ਇੱਕ ਬਹੁਤ ਵੱਡਾ ਰਹੱਸ ਬਣੀ ਹੋਈ ਹੈ। ਉਸ ਅਫਸਰ ਦੀ ਆਵਾਜ਼ ਵੇਖੀ ਜਾ ਰਹੀ ਹੈ ਔਰ ਦੂਸਰੇ ਪਾਸੇ ਇਹ ਕਿਹਾ ਜਾ ਰਿਹਾ ਕਿ ਇਸ ਦੀ ਆਵਾਜ਼ ਨੂੰ ਡਬਿੰਗ ਕੀਤਾ ਹੋਇਆ ਹੈ, ਕੋਈ ਜਾਣਬੁੱਝ ਕੇ ਸਭ ਕੁਝ ਕਰ ਰਿਹਾ ਹੈ। ਪਰ ਇਸ ਦੀ ਜਾਂਚ ਕਦੋਂ ਹੋਵੇਗੀ? ਇਸ ਦੀ ਜਾਂਚ ਵੀ ਕੋਈ ਜਿਹੜੀ ਇੱਕ ਕੇਂਦਰੀ ਏਜੰਸੀ ਕਰੇ, ਕਿਉਂਕਿ ਪੰਜਾਬ ਪੁਲਿਸ ਦੇ ਅਧਿਕਾਰੀ ਜੋ ਉਸ ਦੀ ਜਾਂਚ ਕਰਨਗੇ ਤਾਂ ਫਿਰ ਉਸ ਨੂੰ ਜਿਹੜਾ ਕਿ ਸਾਹਮਣੇ ਨਹੀਂ ਲਿਆਂਦਾ ਜਾਵੇਗਾ। ਸੋ ਅਮਨਦੀਪ ਕੌਰ ਕਰੋੜਾਂ ਦੀ ਜਾਇਦਾਦ ਜਿਹੜੀ ਕਿ ਸਾਹਮਣੇ ਆਈ ਹੈ, ਹੁਣ ਉਹ ਜਾਇਦਾਦ ਵੀ ਫਰੀਜ਼ ਹੋਵੇਗੀ ਜਾਂ ਉਸ ਨੂੰ ਬਚਾ ਲਿਆ ਜਾਵੇਗਾ, ਇਸ ਬਾਰੇ ਨਾ ਤਾਂ ਕੇਂਦਰ ਸਰਕਾਰ ਅਜੇ ਕੋਈ ਪੱਖ ਰੱਖ ਰਹੀ ਹੈ, ਪੰਜਾਬ ਸਰਕਾਰ, ਤੇ ਨਾ ਹੀ ਕੋਈ ਪੁਲਿਸ ਦਾ ਵੱਡਾ ਅਧਿਕਾਰੀ, ਕਿਉਂਕਿ ਜੇ ਇਹ ਸਾਰੀਆਂ ਜਾਇਦਾਦ ਨਸ਼ਾ ਵੇਚ ਕੇ ਬਣਾਈਆਂ ਗਈਆਂ ਨੇ ਤਾਂ ਫਿਰ ਉਹ ਸਾਰੀਆਂ ਜਾਇਦਾਦਾਂ ਫਰੀਜ਼ ਹੁੰਦੀਆਂ ਨੇ ਔਰ ਉਹਨਾਂ ਦੇ ਉੱਪਰ ਬਲਡੋਜ਼ਰ ਚੱਲਦਾ ਹੈ। ਅੱਠ ਮਰਲਿਆਂ ਦੇ ਵਿੱਚ ਪਾਇਆ ਹੋਇਆ ਉਹ ਬੰਗਲਾ, ਜੋ ਬਠਿੰਡੇ ਦੀ ਇੱਕ ਵੀ ਆਈ ਪੀ ਜਗ੍ਹਾ ਦੇ ਵਿੱਚ ਅੱਠ ਮਰਲਿਆਂ ਦੇ ਵਿੱਚ ਉਹ ਬੰਗਲਾ ਹੈ, ਉਹ ਮੂੰਹ ਬੋਲਦਾ ਬੰਗਲਾ ਹੈ। ਉਹਦੇ ਵਿੱਚ ਜੋ ਇਹੋ ਜਿਹੇ ਮਹਿੰਗਾ ਘਾਹ ਲੱਗਿਆ ਹੋਇਆ ਹੈ, ਫਰਨੀਚਰ ਲੱਗਿਆ ਹੋਇਆ ਹੈ ਜੋ ਕਰੋੜਾਂ ਰੁਪਈਆਂ ਦਾ ਹੈ। ਕਹਿੰਦੇ ਨੇ ਕਿ ਜਦੋਂ ਅਮਨਦੀਪ ਆਪਣੇ ਘਰ ਬੰਗਲੇ ਵਿੱਚ ਆਉਂਦੀ ਸੀ, ਉਹ ਪਿੱਛੇ ਜੋ ਗਰਾਸ ਹੈ ਉੱਥੇ ਬੈਠਦੀ ਸੀ ਤਾਂ ਸਮੁੰਦਰ ਦੀ ਫੀਲਿੰਗ ਲੈਂਦੀ ਸੀ ਕਿ ਜਿਵੇਂ ਬੀਚ ਦੇ ਇਲਾਕੇ ਵਿੱਚ ਉਸਦਾ ਉਹ ਬੰਗਲਾ ਹੁੰਦਾ। ਸੋ ਕਾਲੀ ਥਾਰ ਭਾਵੇਂ ਉਸਦੀ ਆਪਣੀ ਨਹੀਂ, ਉਹ ਉਸਦੇ ਸਾਥੀ ਬਲਵਿੰਦਰ ਸਿੰਘ ਉਰਫ ਸੋਨੂ ਦੀ ਏ ਔਰ ਅੱਠ ਮਰਲੇ ਵਾਲਾ ਬੰਗਲਾ ਉਸਦੇ ਆਪਣੇ ਨਾਮ ਨਹੀਂ, ਉਹ ਵੀ ਸੋਨੂ ਦੇ ਨਾਮ ਤੇ ਬੋਲਦਾ ਪਿਆ। ਔਰ ਇਸ ਦੇ ਨਾਲ ਜੋ ਚੱਕ ਫਤਿਹ ਸਿੰਘ ਵਾਲਾ ਦੇ ਵਿੱਚ ਉਸਦੀ ਕੋਠੀ ਏ, ਉਹ ਵੀ ਉਸਦੇ ਆਪਣੇ ਨਾਮ ਤੇ ਨਹੀਂ। ਸੋ ਹੁਣ ਮਾਮਲਾ ਇਹ ਵੀ ਸਾਹਮਣੇ ਆਇਆ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਭਰਤੀ ਹੋਈ ਹੈੱਡ ਕਾਂਸਟੇਬਲ ਅਮਨਦੀਪ ਕੌਰ, ਚਾਲੀ ਤੋਂ ਪੰਜਾਹ ਹਜ਼ਾਰ ਤਨਖਾਹ ਸੀ ਔਰ ਇੰਨੀ ਤਨਖਾਹ ਦੇ ਵਿੱਚ ਇਸਨੇ ਇੰਨੀ ਪ੍ਰੋਪਰਟੀ ਕਿਵੇਂ ਬਣਾ ਲਈ? ਸੋ ਚੱਕ ਫਤਿਹ ਸਿੰਘ ਵਾਲਾ ਤੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਭਰਤੀ ਵੀ ਕਿਵੇਂ ਹੋਈ ਸੀ? ਉਸ ਸਮੇਂ ਅਕਾਲੀ ਸਰਕਾਰ ਦੇ ਵੱਲੋਂ ਇਸ ਲੜਕੀ ਨੂੰ ਜਿਹੜਾ ਕਿ ਭਰਤੀ ਕੀਤਾ ਗਿਆ ਸੀ ਔਰ ਅਮਨਦੀਪ ਕੌਰ ਪੁਲਿਸ ਪੁਲਿਸ ਦੇ ਵਿੱਚ ਭਰਤੀ ਹੁੰਦੀ ਹੈ, ਉਸ ਵਕਤ ਵੀ ਇਹ ਵੱਡਾ ਦੇਣ ਦੇਣ ਲੈਣ ਹੋ ਕੇ ਭਰਤੀ ਹੋਈ ਸੀ ਔਰ ਇਸ ਰੈਂਕ ਤੇ ਪਹੁੰਚੀ ਸੀ। ਔਰ ਹੈ ਤਾਂ ਭਾਵੇਂ ਹੈੱਡ ਕਾਂਸਟੇਬਲ ਦੇ ਰੈਂਕ ਤੇ ਸੀ, ਪਰ ਇਸ ਦੇ ਜਿਹੜੇ ਦਬਾ ਦਬਾਅ ਸੀਗਾ, ਉਹ ਵੱਡੇ ਅਧਿਕਾਰੀਆਂ ਵਾਲਾ ਸੀ। ਕੋਈ ਵੀ ਜੁਰਤ ਨਹੀਂ ਕਰਦਾ ਸੀ ਇਸ ਨੂੰ ਕਿਤੇ ਨ ਜਿਹੜਾ ਕਿ ਨਾਕੇ ਤੇ ਰੋਕਣ ਦੀ। ਜਦੋਂ ਇਹ ਥਾਰ ਦੇ ਵਿੱਚ ਵਰਦੀ 'ਚ ਪਾਈ ਹੁੰਦੀ ਸੀ, ਇਸਨੇ ਲੰਘਦੀ ਸੀ ਤਾਂ ਟਾਟਾ ਬਾਏ ਬਾਏ ਕਰਕੇ ਲੰਘ ਜਾਂਦੀ ਸੀ। ਸੋ ਹੁਣ ਅਮਨਦੀਪ ਕੌਰ ਨੂੰ ਜਾਂ ਤਾਂ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਫਿਰ ਅਮਨਦੀਪ ਕੌਰ ਜਿਹੜਾ ਕਿ ਉਹਨਾਂ ਦੀ ਪ੍ਰਾਪਰਟੀ ਦੇ ਬਾਰੇ ਜੋ ਸਰਕਾਰ ਹੁਣ ਉਹਨਾਂ ਦੀ ਪ੍ਰਾਪਰਟੀ ਜ਼ਬਤ ਕਰੇ, ਜੇ ਉਸਨੇ ਨਸ਼ੇ ਦੇ ਵਿੱਚ ਬਣਾਈ ਹੈ। ਇਸ ਨੂੰ ਲੈ ਕੇ ਬਹੁਤ ਵੱਡਾ ਇੱਕ ਬੁਝਾਰਤ ਬਣੀ ਹੋਈ ਹੈ ਕਿ ਪੰਜਾਬ ਪੁਲਿਸ ਕੁਝ ਵੀ ਦੱਸਣ ਨੂੰ ਤਿਆਰ ਨਹੀਂ। ਜੇਕਰ ਆਮ ਇਨਸਾਨ ਹੁੰਦਾ ਤਾਂ ਹੁਣ ਨੂੰ ਸਾਰਾ ਕੁਝ ਉਸਦਾ ਮਲੀਆ ਮੇਟ ਕਰ ਦਿੱਤਾ ਜਾਣਾ ਸੀ, ਉੱਥੇ ਜੇਸੀਬੀ ਮਸ਼ੀਨਾਂ ਪਹੁੰਚ ਜਾਣੀਆਂ ਸੀ ਔਰ ਉੱਥੇ ਜਿਹੜਾ ਕਿ ਉਹਨਾਂ ਦੇ ਘਰ ਦੇ ਸਾਰਾ ਮਲੀਆ ਮੇਟ ਕਰ ਦਿੱਤਾ ਜਾਣਾ ਸੀਗਾ, ਫਰੀਜ਼ ਦੇ ਬੋਰਡ ਲੱਗ ਜਾਣੇ ਸੀ। ਪਰ ਪੁਲਿਸ ਅਧਿਕਾਰੀਆਂ ਦੇ ਆਪਣੇ ਜਦੋਂ ਮੁਲਾਜ਼ਮ ਫੜੇ ਜਾਂਦੇ ਨੇ, ਨਾ ਉੱਥੇ ਬੋਰਡ ਲੱਗਿਆ ਹੈ, ਨਾ ਉੱਥੇ ਪੀਲਾ ਪੰਜਾ ਚੱਲਿਆ ਹੈ, ਤੇ ਹੁਣ ਚੱਲੇਗਾ ਜਾਂ ਨਹੀਂ ਚੱਲੇਗਾ ਇਹ ਤਾਂ ਸਮਾਂ ਦੱਸੇਗਾ। ਪਰ ਕਿਤੇ ਨਾ ਕਿਤੇ ਪੰਜਾਬ ਪੁਲਿਸ ਆਪਣੇ ਉਸ ਅਫਸਰਾਂ ਨੂੰ ਬਚਾਉਣ 'ਚ ਲੱਗੀ ਹੋਈ ਹੈ ਜਿਹੜੇ ਇਸ ਸਾਰੀ ਚੈਨ ਦੇ ਵਿੱਚ ਇਨਵੋਲਵ ਨੇ।